दोस्तों, आगे बढ़ने से पहले जो रेड कलर का सब्सक्राइब बटन आपको नीचे दिखाई दे रहा है उस पर क्लिक कर दीजिए और जो साइड में घंटी का आइकन आ रहा है उसको भी दबा दीजिए ताकि आप पाएं लेटेस्ट टेक्नोलॉजी वीडियोस सबसे पहले।
ਪ੍ਰੈਸ ਕਾਨਫਰੰਸ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਭਲੀ ਭਾਂਤ ਪਤਾ ਹੈ, ਇਸ ਤੋਂ ਜਾਣੂ ਹਾਂ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ, ਜਿਨ੍ਹਾਂ ਨੇ ਨਿਰਦੋਸ਼ ਸਿੱਖਾਂ ਤੇ ਗੋਲੀਆਂ ਚਲਾਈਆਂ ਉਹਨਾਂ ਪੁਲਿਸ ਅਫਸਰਾਂ ਤੇ ਮੁਲਾਜ਼ਮਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਲੰਮੇ ਸਮੇਂ ਵਿੱਚ ਜੇਲ੍ਹਾਂ ਵਿੱਚ ਜਿਹੜੇ ਬੰਦ ਆ ਉਹਨਾਂ ਦੀ ਪੱਕੀ ਰਿਹਾਈ ਦੇ ਸੰਬੰਧ ਵਿੱਚ 1 ਜੂਨ 2018 ਨੂੰ ਬਰਗਾੜੀ ਦੀ ਧਰਤੀ ਤੇ ਇਨਸਾਫ ਮੋਰਚਾ ਲਾਇਆ ਗਿਆ। ਜਦੋਂ ਇਨਸਾਫ ਮੋਰਚਾ ਸ਼ੁਰੂ ਹੋਇਆ, ਤੀਜੇ ਜਾਂ ਚੌਥੇ ਦਿਨ ਸਰਕਾਰ ਬਰਗਾੜੀ ਮੋਰਚੇ ਤੇ ਆ ਕਰਕੇ ਮੰਗਾਂ ਮੰਨਣ ਵਾਸਤੇ ਤਿਆਰ ਹੋਈ, ਪਰ ਪ੍ਰਬੰਧਕਾਂ ਨੇ ਟਾਲ ਦਿੱਤਾ ਕਿ ਅਸੀਂ ਸੰਗਤਾਂ ਨਾਲ, ਪ੍ਰਬੰਧਕਾਂ ਨਾਲ ਸਲਾਹ ਕਰਕੇ ਦੱਸਾਂਗੇ। ਪਤਾ ਨਹੀਂ ਕਿਹੜੇ ਕਾਰਨ ਕਰਕੇ ਟਾਲਿਆ। ਉਦੋਂ ਬਾਅਦ ਸਰਕਾਰ ਫਿਰ ਗੱਲ ਕਰਨ ਵਾਸਤੇ ਆਈ, ਸਾਡੀਆਂ ਮੰਗਾਂ ਦਾ ਐਲਾਨ ਕਰਨ ਵਾਸਤੇ ਆਈ ਤੇ ਸਾਡੇ ਵਿੱਚੋਂ ਕੁਝ ਅਹੁਦੇਦਾਰਾਂ ਨੇ ਇਹ ਵੀ ਕਿਹਾ ਕਿ ਜੇ ਕੈਪਟਨ ਸਰਕਾਰ ਨੇ ਮੰਗਾਂ ਮੰਨਣ ਤੋਂ ਇਨਕਾਰ ਕਰ ਦਿੱਤਾ, ਮੁੱਕਰ ਗਏ, ਤੇ ਉਸ ਟਾਈਮ ਤੇ ਉਹਨਾਂ ਦਾ ਜਿਹੜਾ ਮੰਤਰੀ ਆਇਆ ਸੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਜੇਕਰ ਮੰਗਾਂ ਮੰਨਣ ਤੋਂ ਜੇਕਰ ਇਨਕਾਰ ਕਰੇਗੀ ਸਰਕਾਰ ਤੇ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਕਰਕੇ ਤੁਹਾਡੇ ਨਾਲ ਧਰਨੇ ਤੇ ਬੈਠਾਂਗਾ। ਉਹਨਾਂ ਨੇ ਮੰਗਾਂ ਮੰਨਣ ਦਾ, ਮੰਗਾਂ ਪੂਰੀਆਂ ਕਰਨ ਦਾ ਸਾਨੂੰ ਪੂਰਾ ਪੂਰਾ ਵਿਸ਼ਵਾਸ ਦਿਵਾਇਆ, ਪਰ ਅਸੀਂ ਫੇਰ ਵੀ ਇਸ ਮੋਰਚੇ ਨੂੰ ਅੱਗੇ ਲੰਮਾ ਲੈ ਗਏ। ਉਸ ਤੋਂ ਬਾਅਦ 17 ਅਗਸਤ ਨੂੰ ਸਾਡੀ ਦੁਬਾਰਾ ਫੇਰ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਕਿ 18 ਤਰੀਕ ਨੂੰ ਅਸੀਂ ਸਰਕਾਰ ਦੇ ਨਾਲ ਗੱਲ ਕਰਾਂਗੇ। 19 ਤਰੀਕ ਨੂੰ ਬਰਗਾੜੀ ਮੋਰਚੇ ਤੇ ਆ ਕਰਕੇ ਸਰਕਾਰ ਮੀਡੀਏ ਦੇ ਸਾਹਮਣੇ ਸਾਡੀਆਂ ਮੰਗਾਂ ਦਾ ਐਲਾਨ ਕਰੇਗੀ। 20 ਤਰੀਕ ਨੂੰ ਸ਼ੁਕਰਾਨੇ ਦਾ ਅਖੰਡ ਪਾਠ ਆਰੰਭ ਹੋਵੇਗਾ। 22 ਤਰੀਕ ਨੂੰ ਭੋਗ ਪਾਇਆ ਜਾਵੇਗਾ। ਸਮਾਪਤੀ ਦੀ ਅਰਦਾਸ ਤੋਂ ਉਪਰੰਤ ਸਾਰੀ ਸੰਗਤ ਕਾਫਲੇ ਦੇ ਰੂਪ ਵਿੱਚ ਸ੍ਰੀ ਹਰਿਮੰਦਰ ਸਾਹਿਬ ਜਾ ਕਰਕੇ ਸ਼ੁਕਰਾਨੇ ਦੀ ਸਮਾਪਤੀ ਦੀ ਅਰਦਾਸ ਕਰੇਗੀ। ਪਰ ਰਾਤੋਂ ਰਾਤ ਇਸ ਫੈਸਲੇ ਨੂੰ ਮੰਡ ਸਾਹਿਬ ਨੇ ਬਦਲ ਦਿੱਤਾ, ਬਹਾਨਾ ਮਾਰ ਦਿੱਤਾ ਕਿ ਇਹ ਬਹੁਤ ਵੱਡਾ ਪ੍ਰੋਗਰਾਮ ਆ, ਸਾਡੀ ਤਿਆਰੀ ਇੰਨੇ ਦਿਨਾਂ ਵਿੱਚ ਨਹੀਂ ਹੋਣੀ। ਜਦੋਂ 18 ਤਰੀਕ ਦੇ ਦਿਨ ਵਾਲੇ ਦਿਨ ਸਰਕਾਰ ਨਾਲ ਗੱਲ ਕਰਨੀ ਚਾਹੀ ਤੇ ਸਰਕਾਰ ਨੂੰ ਜਦੋਂ 26 ਤਰੀਕ ਸਮਾਪਤੀ ਦੀ ਇਹਨਾਂ ਗਏ ਨੁਮਾਇੰਦਿਆਂ ਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤੇ ਤੁਹਾਡੀਆਂ ਮੰਗਾਂ ਦਾ ਐਲਾਨ ਕਰਨ ਵਾਸਤੇ ਤਿਆਰ ਹਾਂ, ਤੁਸੀਂ ਇਹਨੂੰ ਲੰਮਾ ਕਿਉਂ ਕਰਦੇ ਆ? ਅੱਗੋਂ ਹੱਸ ਕਰਕੇ ਇਹੀ ਜਵਾਬ ਦਿੱਤਾ ਕਿ ਸਮਾਗਮ ਬਹੁਤ ਅਸੀਂ ਵੱਡਾ ਕਰਨਾ, ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ ਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਅਸੀਂ ਸੱਦਣਾ, ਇੰਨੇ ਦਿਨਾਂ ਵਿੱਚ ਤਿਆਰੀ ਨਹੀਂ ਹੋ ਸਕਦੀ, ਇਸ ਕਰਕੇ ਅਸੀਂ 26 ਤਰੀਕ ਨੂੰ ਸਮਾਪਤੀ ਕਰਾਂਗੇ ਤੇ 26 ਤਰੀਕ ਨੂੰ ਤਾਂ ਤੁਸੀਂ ਆ ਕਰਕੇ ਸਾਡੀਆਂ ਮੰਗਾਂ ਦਾ ਐਲਾਨ ਕਰਨਾ। ਪਿਆਰਿਓ, ਉਹ 18 ਵੀ ਗਈ, 20 ਵੀ ਗਈ, 22 ਵੀ ਗਈ, 26 ਵੀ ਗਈ, ਅਸੀਂ ਇਸ ਮੋਰਚੇ ਨੂੰ ਅੱਗੇ ਲੰਮਾ ਲਿਜਾਂਦੇ ਰਹੇ। ਉਹਨਾਂ ਦਿਨਾਂ ਵਿੱਚ ਹੀ ਸਰਕਾਰ ਨੇ ਜਿਹੜੇ 2 ਸਿੰਘ ਸ਼ਹੀਦ ਹੋਏ ਆ, ਉਹਨਾਂ ਨੂੰ 1-1 ਕਰੋੜ ਦੇਣ ਦਾ ਐਲਾਨ ਕਰਨਾ ਸੀ। ਸਾਡੇ ਤੋਂ ਵਾਰ-ਵਾਰ ਉਹ ਸਮਾਂ ਮੰਗਦੇ ਰਹੇ ਕਿ ਤੁਸੀਂ ਸਾਨੂੰ ਸਮਾਂ ਦਿਓ, ਤੁਹਾਡੇ ਮੋਰਚੇ ਤੇ ਆ ਕਰਕੇ ਅਸੀਂ ਇਹਨਾਂ ਪਰਿਵਾਰਾਂ ਨੂੰ ਜਿਹੜੇ ਕਰੋੜ ਕਰੋੜ ਦੇ ਚੈੱਕ ਆ ਉਹ ਦੇ ਕਰਕੇ ਅਸੀਂ ਉਹਨਾਂ ਦਾ ਸਨਮਾਨ ਕਰੀਏ। ਪਰ ਅਸੀਂ ਉਹਨਾਂ ਨੂੰ ਟਾਲਦੇ ਰਹੇ, ਸਲਾਹ ਕਰਕੇ ਦੱਸਾਂਗੇ, ਅੱਜ ਨਹੀਂ ਕੱਲ੍ਹ ਨੂੰ ਦੱਸਾਂਗੇ, ਕੱਲ੍ਹ ਨੂੰ ਨਹੀਂ ਪਰਸੋਂ ਦੱਸਾਂਗੇ। ਸਾਡਾ ਸਰਕਾਰ ਨੇ ਇਹ ਰੁੱਖਾ ਰਵੱਈਆ ਦੇਖ ਕਰਕੇ ਪਰਿਵਾਰਾਂ ਨੂੰ ਚੰਡੀਗੜ੍ਹ ਸੱਦ ਕਰਕੇ ਕਾਨਫਰੰਸ ਪੱਤਰਕਾਰਾਂ ਦੀ ਕਰਕੇ ਮੀਡੀਏ ਦੇ ਸਾਹਮਣੇ ਉਹਨਾਂ ਨੂੰ ਚੈੱਕ ਦਿੱਤੇ, ਪਰ ਅਸੀਂ ਉਹ ਵੀ ਸਫਲਤਾ ਤੋਂ ਵਾਂਝੇ ਰਹਿ ਗਏ। ਗੁਰਮੁਖੋ, 17 ਤਰੀਕ ਦੀ ਜਿਹੜੀ ਫੈਸਲਾ ਇਹਨਾਂ ਮੰਡ ਸਾਹਿਬ ਨੇ ਰੱਦ ਕੀਤਾ, ਉਸ ਦਿਨ ਤੋਂ ਬਾਅਦ ਦਾਸ ਬਰਗਾੜੀ ਮੋਰਚੇ ਵਿੱਚ ਨਹੀਂ ਗਿਆ। ਜੇਕਰ ਗਿਆ 14 ਤਰੀਕ ਵਾਲੇ ਦਿਨ ਸ਼ਹੀਦੀ ਸਿੰਘਾਂ ਦੀ ਜਿਹੜੀ ਹੋਈ ਆ, ਉਹ ਸ਼ਹੀਦੀ ਸਮਾਗਮ ਤੇ ਗਿਆ। 25 ਨਵੰਬਰ ਨੂੰ ਜਿਹੜਾ ਗਿਆ ਉਹ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਗੁਰਪੁਰਬ ਤੇ ਗਿਆ। 17 ਤਰੀਕ ਤੋਂ ਬਾਅਦ ਮੰਡ ਸਾਹਿਬ ਇਹਦੀ ਗਵਾਹੀ ਕਰਦੇ ਰਹੇ, ਪਹਿਲਾਂ ਵੀ ਕਰਦੇ ਰਹੇ ਆ, ਪਰ ਜਿਹੜੀ ਹੁਣ ਸਮਾਪਤੀ ਆ, 6 ਮਹੀਨੇ 6 ਦਿਨ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਰੋਲਿਆ, ਉਹਨਾਂ ਦਾ ਸਮਾਂ, ਉਹਨਾਂ ਦੀ ਖੱਜਲ ਖੁਆਰੀ ਕੀਤੀ ਆ, ਇਹ ਹਰਜਾਨਾ ਕੌਣ ਭਰੇਗਾ? ਸਰਕਾਰ ਤੇ ਸਾਡੀਆਂ ਮੰਗਾਂ ਤੀਜੇ ਦਿਨ ਐਲਾਨ ਕਰਨ ਵਾਸਤੇ ਤਿਆਰ ਆ, ਪਰ ਜਦੋਂ ਅਸੀਂ ਰੁੱਖਾਪਨ ਸਰਕਾਰ ਦੇ ਨਾਲ ਆਈ ਵਾਰ ਕਰਦੇ ਰਹੇ, ਸਾਡਾ ਰੁੱਖਾਪਨ ਵੇਖ ਕਰਕੇ ਸਰਕਾਰ ਵੀ ਪਛਾਣ ਗਈ। ਹੁਣ ਗੁਰਮੁਖੋ ਇਹਨਾਂ ਨੇ ਸਮਾਪਤੀ ਦੇ ਸਬੰਧ ਵਿੱਚ ਸਰਕਾਰ ਨੂੰ ਮਿੰਨਤਾਂ ਕਰਕੇ, ਹੱਥ ਜੋੜ ਕਰਕੇ, ਲੇਲੜੀਆਂ ਕੱਢ ਕੇ ਮੋਰਚੇ ਤੇ ਸੱਦ ਕਰਕੇ ਆਪਣੀਆਂ ਮੰਗਾਂ ਦਾ ਐਲਾਨ ਕਰਾਇਆ, ਪਰ ਤੀਜੇ ਦਿਨ ਸਾਡੀਆਂ ਮੰਗਾਂ ਦਾ ਐਲਾਨ ਕਰਨ ਵਾਸਤੇ ਤਿਆਰ ਮੰਨਦੀ ਆ ਸਰਕਾਰ। ਪਰ ਮੈਂ ਸਮਝਦਾ ਕਿ ਮੰਡ ਸਾਹਿਬ ਵਰਗਾ ਸਾਨੂੰ ਮੂਰਖ ਜਥੇਦਾਰ ਜਾਂ ਮੂਰਖ ਆਗੂ ਨਹੀਂ ਮਿਲਣਾ, ਜਿਹਨੇ ਸੰਗਤਾਂ ਦਾ 6 ਮਹੀਨੇ 6 ਦਿਨ ਸਮਾਂ ਬਰਬਾਦ ਕੀਤਾ। ਤਿੰਨਾਂ ਦਿਨਾਂ ਵਿੱਚ ਸਾਨੂੰ ਬਹੁਤ ਵੱਡੀ ਭਾਰੀ ਸਫਲਤਾ ਮਿਲਦੀ ਸੀ, ਇਹਨਾਂ ਨੇ 6 ਮਹੀਨੇ ਤੇ 9 ਦਿਨ ਲੰਮਾ ਕੀਤਾ, ਪਰ ਪ੍ਰਾਪਤੀ ਸਾਨੂੰ ਗੁਰਮੁਖੋ ਅਜੇ ਤੱਕ ਕੋਈ ਵੀ ਨਹੀਂ ਹੋਈ। ਇਸ ਕਰਕੇ ਮੈਂ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਮੈਂ ਆਪਣੀਆਂ ਅੱਖਾਂ ਨਾਲ ਇਹ ਹਾਲਾਤ ਵੇਖੇ, ਕੰਨਾਂ ਨਾਲ ਸੁਣੇ। ਮੇਰਾ ਫਰਜ਼ ਬਣਦਾ ਸੀ ਇਨਸਾਨੀਅਤ ਨਾਤੇ, ਪੰਥ ਦਾ ਨਿਮਾਣਾ ਦਾਸ ਹੋਣ ਦੇ ਨਾਤੇ ਕਿ ਇਹ ਜਿਹੜਾ ਫੈਸਲਾ, ਇਹ ਹਾਲ ਹੈ ਬਰਗਾੜੀ ਮੋਰਚੇ ਦਾ, ਆਪਣੀਆਂ ਅੱਖਾਂ ਨਾਲ ਵੇਖਿਆ ਤੇ ਕੰਨਾਂ ਨਾਲ ਸੁਣਿਆ, ਪੰਥ ਦੀ ਕਚਹਿਰੀ ਵਿੱਚ ਰੱਖਿਆ ਜਾਵੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨਾਲ ਇਹ ਸਾਂਝਾ ਕੀਤਾ ਜਾਵੇ।